ਹੋਰ ਉੱਪਰ ਨੂੰ ਚੜ ਰਿਹਾ ਹੈ। ਨਿਹੰਗ ਸਿੰਘ ਉਤਾਰਨ ਦੀ ਕੋਸ਼ਿਸ਼ ਕਰ ਰਹੇ ਨੇ। ਦੇਖ ਸਕਦੇ ਹੋ ਨਾ, ਫੇਰ ਉੱਪਰ ਟਾਵਰ ਤੇ ਚੜ ਚੁੱਕਿਆ ਹੈ। ਉਹਦੀ ਮਾਤਾ। ਉਹ ਹੁਣ ਕਿਆ ਹੋ ਗਿਆ ਇਹਨੂੰ?
ਗਾਹ ਕਹੀ ਜਾਂਦਾ ਵੀ ਗੱਲ ਕੋਈ ਗੱਲ ਨਹੀਂ, ਕੋਈ ਕਹਾਣੀ ਨਹੀਂ ਹੈ।
ਹੁਣ ਕਦ ਚੜ ਗਿਆ ਇਹ?
ਵੇ ਕੋਟਾ ਪੀਤਾ ਹੈ।
ਕੋਟਾ ਪੀਤਾ ਵਾ?
ਆਹੋ।
ਅੱਛਾ, ਨਹੀਂ ਫਿਰ ਇਹ- ਇਹਨੂੰ ਤੁਸੀਂ ਬਾਅਦ ਚ ਰੋਕਦੇ ਨਹੀਂ ਵੀ ਕਾਹਤੇ ਚੜਦਾ?
ਉਹਦਾ ਨਹੀਂ ਕੋਈ ਗੱਲ, ਕੋਈ ਕਹਾਣੀ ਨਹੀਂ ਹੈ। ਮੁੰਡੇ ਨੂੰ ਬਾਹਰ, ਇਹਨੂੰ ਮੁੰਡੇ ਨੂੰ ਬਾਹਰ ਕੱਢ ਕੇ ਨਾ।
ਕਹਿੰਦਾ ਮੁੰਡੇ ਨੂੰ ਬਾਹਰ ਕੱਢ।
ਆਹ।
ਇਹਨੂੰ ਇਹਦਾ ਵਿਚਾਰਾ ਦਾ ਕਸੂਰ ਆ, ਰੋਟੀ ਦਿੰਦਾ ਇਹ ਤਾਂ ਤੁਹਾਡੇ ਦਾ ਬਸ।
ਇਹ ਕੱਲੇ ਜਾਣੇ ਜਾਇਆ, ਕੱਲੇ ਜਾਣੇ ਜਾਇਆ।
ਕੋਈ ਨਹੀਂ ਲਜਾਇਆ ਵਾ।
ਨਾ ਕੰਮ ਤੇ ਜਾਂਦਾ ਵੀਰੇ। ਹਾਂ।
ਕੰਮ ਵੀ ਜਾਂਦਾ।
ਕੰਮ ਤੇ ਜਾਂਦਾ, ਰੋਟੀ ਗੁਰਦੁਆਰੇ ਖਿਲਾਉਂਦੀ ਕੱਲੇ ਵੇਲੇ ਨੂੰ।
ਵੀ ਹੁਣ ਤੂੰ ਕਰੇ ਵੀ ਕਿਆ? ਹੁਣ ਇਹ ਵਿਚਾਰਾ ਸਵੇਰ ਦੇ ਸ਼ਾਮ ਦਾ ਕੰਮ ਕਰੇਗੀ, ਆਹ ਕੰਮ ਕਰੇ। ਇਹ ਪੰਜਵੀਂ ਛੇਵੀਂ ਵਾਰ ਚੜਿਆ ਅੱਜ।
ਹੋਰ ਕੀ ਕਰਾਂ ਨਾ, ਗੁਰਦੁਆਰੇ ਰੋਟੀ ਵੀ ਮੈਂ ਖਿਲਾਉਂਦੀ ਵਿਹਲੇ ਨੂੰ।
ਬਸ।
ਅੱਖਾਂ ਨਹੀਂ ਮੈਂ ਬੈਠੀਆਂ, ਉਹ ਗੱਲ ਨਹੀਂ, ਕੋਈ ਕਹਾਣੀ ਨਹੀਂ ਹੈ।
ਸਹੀ ਗੱਲ।
ਇਹ ਕੱਚੇ ਮਕਾਨਾਂ ਦੇ ਪੈਸੇ ਆ ਰਹੇ ਨੇ।
ਹੈਂ?
ਕੱਚੇ ਮਕਾਨਾਂ ਦੇ ਪੈਸੇ ਆ ਰਹੇ ਨਾ, ਜਿਹੜਾ ਮਕਾਨ ਮਕਾਨ ਕਰਿਆ ਹੁਣ ਪਾ ਕੇ ਦੇ
ਆ ਤੂੰ ਮਕਾਨ ਪਾ ਕੇ ਦੇ ਰਹੀ ਆ?
ਹੈ, ਆਖਰ ਵੀ ਪੈਸੇ ਦੋ ਆ ਕੱਚੇ ਮਕਾਨਾਂ ਦੇ।
ਅੱਛਾ, ਉਹ ਕਿਵੇਂ ਦਵੇ? ਤਾਂ ਇੰਨੀ ਮਿਹਨਤ ਕਰੀ ਆ।
ਠੀਕ ਹੀ ਹੈ।
ਚੱਲ ਕੋਈ ਨੀ ਬਾਈ, ਚੜ ਉੱਪਰ। ਨਿਹੰਗ ਸਿੰਘ ਵਿਚਾਰਾ ਚੜਿਆ, ਜੋ ਕਿ ਉਹਦੇ ਤੇ ਚੜਨ ਦੇ ਨਾਲ ਕੱਟੀ ਵੀ ਆ, ਲਾਈਟ ਕੱਟੀ ਵੀ ਆ। ਬਸ ਠੀਕ ਹੈ। ਨਿਹੰਗ ਸਿੰਘ ਜੋ ਕਿ ਚੜਿਆ ਹੈ ਉਸ ਨੂੰ ਉਤਾਰਨ ਵਾਸਤੇ। ਉਹ ਲਾਈਟ ਕੱਟੀ ਵੀ ਆ। ਦੇਖ ਸਕਦੇ ਹੋ, ਨਿਹੰਗ ਸਿੰਘ ਉਸ ਨੂੰ ਉਤਾਰਨ ਦੇ ਲਈ ਜਾ ਰਹੇ ਨੇ। ਹਾਂ, ਆ ਡੰਡ ਤਸਵੀਰਾਂ ਦੇਖ ਸਕਦੇ ਹੋ, ਨਿਹੰਗ ਸਿੰਘ ਚੜੇ ਨੇ ਜਿਹੜੇ ਤਾਰ ਤੇ ਪਹੁੰਚ ਚੁੱਕਿਆ। ਨਿਹੰਗ ਸਿੰਘ ਉਸ ਨੂੰ ਉਤਾਰਨ ਦੇ ਲਈ।
ਤਸਵੀਰਾਂ ਦੇਖੋ, ਨਿਹੰਗ ਸਿੰਘ ਉਸ ਨੂੰ ਉਤਾਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਉਹ ਹੋਰ ਤਾਰ ਤੋਂ ਅੱਗੇ ਵੱਧ ਚੁੱਕਿਆ ਹੈ, ਤਾਰ ਤੋਂ ਹੋਰ ਅੱਗੇ ਵੱਧ ਚੁੱਕਿਆ ਹੈ। ਉਹ ਨਿਹੰਗ ਸਿੰਘ ਉਸ ਨੂੰ ਉਤਾਰਨ ਦੇ ਲਈ ਖੰਭੇ ਤੇ ਚੜਿਆ। ਥੱਲੇ ਪੱਲੀ ਪੁੱਲੀ ਜੀ ਵਿਛਾ ਲਓ, ਪੱਲੀ ਪੁੱਲੀ ਜੀ ਫੜ ਲਓ ਵੀ ਦਿੱਤਾ। ਇਹ ਹਰ ਵਾਰੀ ਚੜ ਜਾਂਦਾ ਹੈ।
ਯਾਰ ਤੋਂ ਬੰਨ ਕੀਤੀ ਹੈ।
ਨਿਹੰਗ ਸਿੰਘ ਉਸ ਨੂੰ ਉਤਾਰਨ ਦੇ ਲਈ ਉੱਪਰ ਚੜੇ।